ਲੋ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਜੀ। ਅੱਜ ਆਪਾਂ ਪਹੁੰਚੇ ਫ਼ਿਰੋਜ਼ਪੁਰ ਹਰੇ ਮਟਰਾਂ ਦੀ ਬੋਲੀ ਤੇ। ਦੇਖਦੇ ਹਾਂ ਅੱਜ ਕਿਹੜਾ ਕੀ ਰੇਟ ਜਾਂਦਾ ਹਰੇ ਮਟਰਾਂ ਦਾ।
ਬੋਲੋ ਭਾਈ, ਕਰਨ ਕਿੱਥੇ ਆ? ਇੱਕ ਮਿੰਟ। 63 ਕੱਟੇ, 63 ਕੱਟੇ।
ਬਾਬੇ ਨਾਨਕ ਦੀ 13 13 ਹੀ ਬੋਲੋ।
ਲੋ ਜੀ, 15 15, 15 15, 15 15, 15.5, 15.5, 15.5।
ਇਹਦੇ ਕੋਲ ਸਫਲ ਦਾ ਤੈਨੂੰ ਪਤਾ।
15.5।
ਤੁਸੀਂ ਦੇਖ ਸਕਦੇ ਹੋ ਟਰਾਲੀ ਫੁੱਲ ਆ।
15.5। 16, 16।
ਸਫਲ ਨਹੀਂ ਕਹਿਣਾ, ਸਿਫਤ ਕਹਿਣਾ।
ਹਾਂਜੀ, 16, 16.5, 17, 17.5, 17.5। ਹਾਂਜੀ, ਹਾਂਜੀ, 17.5, 18, 18। ਓ ਰਿੰਕੂ, 18 ਜਾਏ, 18.5, 18.5, 18.5, 18.5, 18.5। ਆ ਕੱਟਾ ਇੱਕ ਹੋਰ ਲਾਓ।
ਇਹ ਰਹਿੰਦੇ, ਹੋਰ ਕੱਟ ਲਾਓ, ਉਹ ਉੱਪਰ ਵਾਲਾ।
18.5।
ਉਹ ਵਿੱਚ ਘਰ ਲੱਗੇ, ਵਿੱਚ ਘਰ ਲਾ। ਉਹ ਵਾਲਾ ਅੱਗੇ ਵਾਲਾ, ਆਹੇ ਵਾਲਾ।
18.5।
ਅੰਦਰ ਲਿਆ। ਮੇਰੇ ਹਿਸਾਬ ਨਾਲ ਇਹ ਹੀ ਅਗਲਾ ਫੜ ਅਗਲਾ।
18.5, 18.5। ਇਹ ਬੰਦੇ ਬਾਰੀ ਲੱਤਾਂ ਬਾਕੀ। 18.5, 18.5।
ਅੱਧ 17 ਬਣ ਜਾਣਗੇ ਗੱਡੀਆਂ।
18.5, 18.5। ਹਾਂ ਬਈ, 18.5। 19, 19, 19.5, 19.5, 20, 20, ਇੱਕ, ਦੋ, ਢਾਈ, 20, ਸਾਢੇ 20, 20.5। ਆ ਕੱਟੇ 63 ਦੇ। 20.5, 21 ਜਾਏ, 21.5 ਜਾਏ, 21.5, ਇੱਕ, ਦੋ, ਢਾਈ, 21.5, 21.5 ਕਰੋ। 21.5 ਕਰਦੇ ਪੂਰੇ ਯਾਰ, 21.5 ਜਾਏ, ਸਤਪਾਲ ਜਾਏ, ਜਾਏ, 21.5, 22 ਜਾਏ, ਜਾਏ, ਲਿਓ ਸਤਪਾਲ ਦੇ ਨਾਲ ਇਧਰ ਆਓ।
ਬੋਲ ਯਾਰ, ਬੋਲ ਬੋਲ, 22 ਇਹ ਵੀ।
22।
ਨਹੀਂ ਹਵਾ ਘੱਟ ਕੇ ਵੇਖਣ।
22, 22 ਜਾਏ। ਇਹ 14 ਕੱਟੇ 22, 22.5, 23, 23.5, 23.5, 23.5 ਜਾਏ, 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 23.5, 23.5 ਜਾਏ, 23.5 ਜਾਏ, 23.5 ਜਾਏ ਬਈਏ, ਜਾਏ, 23.5 ਜਾਏ, 23.5, 24, 24, 24 ਜਾਏ, ਜਾਏ 24, ਜਾਏ ਬਈਏ, ਜਾਏ 24, ਜਾਏ, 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 ਜਾਏ।
ਕਿੰਨੇ ਕੱਟੇ ਨੇ?
24, 24 ਜਾਏ, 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 ਜਾਏ।
ਬੋਲੀ ਸ਼ੁਰੂ ਹੋਈ ਹੈ।
24 ਜਾਏ, ਆ ਜਾਓ ਕੇ 17, 17, 17, 17, 17, 17, 17 ਜਾਏ, ਦੋ ਛੋੜ, 17, 17, 17, 17, 17, 17।
17.5, 20, 20, 20, 20, ਮੈਂ ਜਾਏ, ਅੱਗੇ ਅੱਗੇ ਹੱਥ ਜੋੜਨਾ।
ਸਹੀ ਹੈ, ਸਹੀ
20.5, 21, 21.5, 22, ਜਾਏ, 22.5, ਜਾਏ, 22.5, ਜਾਏ ਬਈਏ, ਜਾਏ, ਜਾਏ, ਆ ਲਿਓ ਰਿਕੂ ਨਾ। ਆ 23, ਆ 23 ਕੱਟੇ।
ਇੱਕ ਨੰਬਰ, ਇੱਕ ਨੰਬਰ, ਅੱਠ ਕੱਟੇ, ਅੱਠ।
ਅੱਠ ਕੱਟੇ, ਇੱਕ ਨੰਬਰ।
ਆ ਬੋਰੀ ਗੱਟਾ ਖੋਲਿਆ ਯਾਰ।
ਆ ਖੋਲੋ, ਜਿਹੜਾ ਹੈ ਜਾਊਗਾ ਖੋਲ ਦੇਣਾ, ਬੋਲੋ।
ਉਹ 23 ਕੱਟੇ, 23।
ਆ ਬੋਲੋ, 20 ਬੋਲ ਦਈਏ।
ਬੋਲੋ, ਬੋਲੋ, ਤੁਸੀਂ ਕਰੋ।
ਆ 20 ਬੋਲੀਏ ਕੱਚੇ। 20 20, 20 20।
ਜੀ, ਤੁਹਾਡੇ ਮਤਲਬ ਦਾ ਮਾਲ ਹੈ।
20 20, 20 20, ਜਾਏ। 20.5, 21, 21.5, 22, ਦੋ ਬੋਲੀਆਂ 22।
ਮੈਂ ਬੋਲਿਆ ਬਾਈ।
22.5, ਜਾਏ, 22.5, ਜਾਏ ਬਈਏ। ਲਿਓ ਸਤਪਾਲ ਦੇ ਨਾਲ।
ਕੱਟੇ ਕਿੰਨੇ ਆ? 21, 21।
ਆ 14 ਕੱਟੇ। 14।
ਚਲੋ, ਰੁਪਈਏ 14।
ਲੋ 16 16, 16 16, 16 16, 16 16, 16।
ਰੀਸ਼ੂ ਬਾਬੂ ਨੇ ਕਿਹਾ ਹੋਇਆ 18 ਤੋਂ ਘੱਟ ਕੋਈ।
18 18, 18 18, 19 19, 19.5, 20, 20.5, 20.5, 21, 21.5, 22, 22, 22, 22, ਜਾਏ, ਜਾਏ ਬਾਈ, ਜਾਏ ਬਾਈ, ਇਹ ਕਿਹਦੇ ਨਾਲ ਲਿਖਾਉਣਾ? ਦੋ ਬੋਲੀਆਂ ਬਾਈ।
ਜਿਵੇਂ ਤੁਹਾਡਾ ਦਿਲ ਕਰਦਾ।
ਨਹੀਂ ਯਾਰ।
ਢੇਰੀ ਲਿਖਣੀ ਤੇ ਲਿਖ ਲੈ ਮੇਰਾ।
ਆ ਲਿਖੋ ਯਾਰ, ਕਿਹੜੀ ਯਾਰ, ਪਿੱਛੇ ਚਲੋ, ਪਿੱਛੇ। ਬਾਹਰ ਕੱਟੇ। ਬੋਲੋ, 20 20, 20 20, 20.5, ਆ ਕੱਟੇ ਲਾ ਲਓ, 20.5। KLV ਮਾਰਕਾ, KLV ਮਟਰ। 20.5, 21, 21.5, 22, 22.5, 23, 23.5, 24, 24.5, 25, 25.5, 26, 26.5, 26.5, 26.5, 26.5, 26.5, 26.5, ਜਾਏ, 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 ਜਾਏ।
ਮਿੰਟ ਮਾਲ ਵੇਖ। ਹਾਂਜੀ, ਬੋਲੋ। ਜਲਦੀ ਆਓ ਥੋੜਾ ਯਾਰ।
26.5, ਜਾਏ ਫਿਰ। 26.5, ਜਾਏ, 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 ਜਾਏ।
ਹਾਂ, ਬੋਲੀ ਚਾਲੂ ਹੋ ਗਿਆ, ਗਾੜੀ ਲੋਡ ਕਰਨਾ ਹੈ। ਕੀ ਬੋਲੀ ਹੈ?
26.5, 26.5।
ਇੱਕ ਨੰਬਰ, ਇੱਕ ਨੰਬਰ।
26.5, ਇਹ ਰੋਜ਼ ਤੈਨੂੰ ਤੁਲਦਾ ਏ। 26.5, 27.75, 27, 27 ਜਾਏ, ਲਿਓ CLK।
27.5, ਉਹਨਾਂ ਨੇ ਛੱਡਣਾ। ਮੈਂ ਕਹਿੰਦਾ
23 23, 24 24, 25 25।
ਰੁਪਈਆ ਰੁਪਈਆ ਠੋਕਦਾ ਪਿਆ।
25 25।
ਚੱਲ 26 26।
26 26। ਛੁੱਟੀ। ਸੱਤ ਕੱਟੇ ਪਹਿਲੀ ਤਰਾਈ, 26 26।
ਚੰਗਾ ਐਵੇਂ ਲੜੇਗਾ।
26 26, ਮਟਰ ਵੀ ਚੰਗਾ ਹੈ। 26 26 ਜਾਏ। 26 26, ਮਟਰ ਚੰਗਾ ਹੀ। 26 26, 26 26।
ਸੱਤ ਕੱਟੇ ਨੇ।
ਜਾਏ, ਲਿਖ ਕੇ ਕੇ। ਆ ਖੋਲ ਵੀ ਕਿੰਨੇ ਨੇ? 20 20।
ਬਾਈ ਬਾਈ ਯਾਰ।
22 22। 22.5। 23। 23।
23 ਮਟਰ ਖਰਾ 23 23 2 23 23.5 24
ਕਿੰਨੀ ਏ?
24.5
24.5 24.5 24.5 ਜਾਏ ਜਾਏ 24.5 ਬਾਬੂ ਜਾਏ ਜਾਏ 24.5 ਜਾਏ। ਹਾਂ ਜਾਂ ਨਾ ਕਰ 24.5 ਲੈ ਯਾਰ ਕੇ ਨੌ ਗੱਟੇ, ਨੌ ਗੱਟੇ ਮਾਲ ਤੋਹਫਾ ਨੌ ਗੱਟੇ।
ਗੱਟੇ ਨੇ
ਮੈਨੀ ਸਾਹਿਬ 20 20 22 22 22.5 23 24 24 24 24 24 ਉਹ ਹੈ ਜਵਾਨ 24 24.5 25 25 25 ਲੈ ਕੇ ਮਾਲ ਗਿਫਟ, ਮਾਲ ਗਿਫਟ ਮਿਲੇਗਾ।
ਬੋਲ ਯਾਰ ਤੂੰ। ਕਿੰਨੇ ਗੱਟੇ?
ਪਹਿਲੀ ਤੜਾਈ ਛਿੰਦੇ ਬਾਹੂ।
43 ਗੱਟੇ।
43 ਗੱਟੇ ਛਿੰਦੇ ਬਾਹੂ ਮਾਲ ਵੇ।
ਕਿੱਥੇ ਆ?
ਬਾਈ ਬਾਈ।
ਉਹ ਲਾ ਉਧਰ ਇੱਕ ਪਾਸੇ।
ਜੈ ਬਾਈ ਬਾਈ 23 23 23.5 24 ਜੈ 24 24.5 25 25.5 ਮਾਲ ਖਰਾ 25.5
24
43 43
26 26.5 26.5 ਜਾਏ 26.5 ਜਾਏ ਜਾਏ 2 26.5 ਜਾਏ 6.75 27 ਜਾਏ ਲਿਖ ਕੇ 23 23 ਹਾਂ 23 23 ਲਿਖ ਮੈਨੀ ਸਾਹਿਬ ਤੇ 34 ਗੱਟੇ ਲਾਓ ਲਾਓ ਯਾਰ, ਨਾ ਰੱਖੋ ਨਾ ਰੱਖੋ। 34 ਗੱਟੇ ਮਾਲ ਤੋਹਫਾ ਮਿਲੇਗਾ, ਨਾ ਰੱਖੋ। 20 20 20 20 22 22 22.5 23 25 25.5 25.5 26 26.5 ਲੈ ਕੇ 14 ਕਿੱਥੇ ਨੇ?
22 22 23 ਦੇਣੇ ਵੀ ਆਈ ਨੂੰ।
ਉਹ 14 ਵੀ
ਕਿੰਨੇ ਗੱਟੇ ਸੀ ਅਮਰ?
ਇਹ ਤੁਹਾਡੇ ਨੇ ਤੇ ਵੀ ਖਲੋ ਜਾਓ 4 ਦਿਨ। ਪਹਿਲੀ ਟਰਾਈ 14 14 ਨਾ ਰੱਖੋ।
ਕਿੰਨੇ ਗੱਟੇ ਨੇ?
20 20 22 22 ਇੱਧਰ 23 23 24 24 24 24 24 ਤੂੰ ਹੈ ਜਵਾਨ 24 24
22 22
ਆ ਦੀਪ ਚੰਦ ਆ ਗਿਆ।
24 24 24 24 ਜਾਏ 24 24 ਲੈ ਕੇ ਆ ਕਿੰਨੇ ਨੇ? ਓਏ ਆਪਣੇ ਦੇ ਹੈਗੇ ਨੇ ਕਿੰਨੇ ਨੇ?
ਗੱਟੇ ਕਿੰਨੇ ਨੇ?
20 22 ਹੈਗੇ ਆ। 20 22 20 22 ਨਾ ਰੱਖੋ ਨਾ ਰੱਖੋ ਨਾ ਰੱਖੋ ਵੀ।
22 ਗੱਟੇ 22
22 22 22 ਲੈਣਾ ਨਾ 22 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 22.5 ਬਾਈ ਸਾਢੇ ਬਾਈ ਬਾਈ 23 23 23 23 23 23 ਯਾ 23।
ਕਿੰਨੇ ਗੱਟੇ ਸੀ? ਤੇਰੀ ਤਾਂ ਬੋਲੀ ਸੀ। ਚੱਲ 23 ਫਿਰ। ਹੁਣ ਤੇਰੀ ਬੋਲੀ। 50 ਨਹੀਂ।
23 ਜਾਏ ਮੈਣੀ ਸਾਹਿਬ, 23 23 ਮਾਲ ਖੜਾ, 23 23 ਜਾਏ, 23 23 ਮੰਦਾ ਯਾਰ, 23 23 ਮੈਣੀ ਸਾਹਿਬ, 23.5।
23.5। ਆਪਾਂ ਬੰਦੀ ਬੋਲੀ ਚ ਬੋਲ ਦਿੰਦੇ ਆ।
23.5, 24, 24.5 ਲੈ ਕੇ ਕੇ ਪੰਜ ਗੱਟੇ, ਪੰਜ ਗੱਟੇ, ਪੰਜ ਗੱਟੇ ਨਾ ਰੱਖੋ, ਪੰਜ ਗੱਟੇ ਮਾਲ ਖਰਾ ਮਿਲੇਗਾ, ਪੰਜ ਗੱਟੇ।
24.5 ਮੰਦਾ ਫਿਰ ਗਿਆ।
ਕੀ ਬੋਲਾਂ? ਬੋਲੋ ਨਾ ਰੱਖੋ।
ਪੰਜ ਗੱਟੇ, ਪੰਜ ਗੱਟੇ।
15 15, ਪੰਜ ਗੱਟੇ 15 15, 16 16, 17 17,
16 16
18 18।
18 18, 20 20, ਬਾਈ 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 ਬਾਈ,
ਪੱਕੇ ਯਾਰ। ਮੈਂ ਭੈਣ ਬੋਲਿਆ ਸੀ।
ਦੋ।
ਸਾਢੇ ਬਾਈ।
ਸਾਢੇ ਬਾਈ, ਇੱਧਰ ਸਾਢੇ ਬਾਈ, 23 ਜਾ, 23 23 ਲੈ ਕੇ ਕੇ ਤੇ ਚਾਰ ਗੱਟੇ 23 23 23 23, 23.5, 23.5, 23.5 ਜਾਏ, 24 24 24 ਲੈ ਕੇ ਕੇ ਕਿੰਨੇ ਨੇ?
23। 50 50। ਇਹ ਵੀ ਉਸੇ ਭਾ। 24।
ਆ ਦੋ ਗੱਟੇ ਨੇ।
ਦੋ ਗੱਟੇ, ਦੋ ਗੱਟੇ ਬੋਲਾ ਨਹੀਂ।
ਆ ਲੈਣਾ ਹੀ ਹੋਣਾ।
ਨਾ ਰੱਖੋ, ਨਾ ਰੱਖੋ, ਨਾ ਰੱਖੋ ਯਾਰ, ਨਾ ਰੱਖੋ ਦੋ ਗੱਟੇ।
ਆ ਬਜਾਜ ਨੂੰ ਆਏ।
20 20 20 20 ਜਾਏ, 20 20 20 20, ਬਾਈ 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 ਬਾਈ, ਸਾਢੇ ਬਾਈ, ਦੋ ਗੱਟੇ ਸਾਢੇ ਬਾਈ, ਸਾਢੇ ਬਾਈ, 23, 23.5, 23.5, 24 24 24 ਲੇਖ ਰਿਆਲ।
ਹਲੋ। ਸਾਡੇ ਅਨੇ ਵੱਲੋਂ ਇਹ ਵੀ ਓਕੇ।
ਹਾਂ, 24 24 24।